ਹੋਈ ਅੱਜ?
ਮੈਂ ਅੰਕਲ ਆਪਣੇ ਹੁਸ਼ਿਆਰਪੁਰ ਏਰੀਏ ਤੋਂ ਆ ਰਿਹਾ ਸੀਗਾ।
ਹੂੰ।
ਮੇਰੀ ਗੱਡੀ ਬਹੁਤ ਡੂੰਘਾ ਟੋਇਆ ਸੀਗਾ। ਪਹਿਲਾਂ ਮੇਰੇ ਤੋਂ ਇੱਕ ਗੱਡੀ ਲੰਘੀ ਆ, ਉਹ ਉਹ ਯਕਦਮ ਉਹਨੇ ਕੱਟ ਮਾਰਿਆ ਗੱਡੀ ਵਾਲੇ ਨੇ, ਤੇ ਅੰਕਲ ਆਪਣੀ ਸਾਈਡ ਤੋਂ ਇਦਾਂ ਨਾ ਆ ਰਹੇ ਸੀਗੇ।
ਹੂੰ।
ਅੰਕਲ ਜਿੱਦਾਂ ਉਹ ਕੱਟ ਮਾਰਿਆ, ਅੰਕਲ ਨੇ ਆਪਣਾ ਮੋਟਰਸਾਈਕਲ ਐ ਨੂੰ ਕੀਤਾ, ਥੋੜਾ ਗੱਬੇ ਜਿਹੇ ਨੂੰ ਲਿਆਈ, ਸਾਈਡ ਨੂੰ ਘੁਮਾਇਆ।
ਹੂੰ।
ਜਦੋਂ ਉਹਨਾਂ ਨੇ ਮੋਟਰਸਾਈਕਲ ਘੁਮਾਇਆ, ਮੈਂ ਜਦੋਂ ਕੱਟ ਐਦਾਂ ਗੱਡੀ ਘੁਮਾਉਣ ਲੱਗਾ ਤੇ ਮੈਂ ਇੱਧਰ ਦੀ, ਅੰਕਲ ਯਕਦਮ, ਮੈਂ ਗੱਡੀ ਫਿਰ ਟੋਏ 'ਚ ਹੀ ਵਾੜ ਲਈ। ਉਹ ਜਦੋਂ ਮੈਂ ਟੋਏ 'ਚ ਗੱਡੀ ਵਾੜੀ, ਟੋਏ ਪਤਾ ਨਹੀਂ ਯਕਦਮ ਹੀ ਗੱਡੀ ਐ ਨੂੰ ਕਿੱਦਾਂ ਪਲਟ ਗਈ। ਗੱਡੀ ਨੇ ਦੋ ਵਾਲ ਖਾਦੇ, ਗੱਡੀ ਉਹ ਜਾ ਕੇ ਡਿੱਗੀ। ਅੰਕਲ ਦੇ ਵਿੱਚ ਬੈਕ ਸਾਈਡ ਵੱਜੀ ਮੇਰੀ ਗੱਡੀ ਪਲਟੀ ਆ, ਹਾਂਜੀ।
ਤੁਹਾਡੀ- ਤੁਹਾਡੀ- ਤੁਹਾਡੀ ਗੱਡੀ ਪਲਟੀ? ਤੁਹਾਡੀ ਗੱਡੀ ਪਲਟੀ ਆ? ਅੱਛਾ, ਇਹਨਾਂ ਦੇ ਬੈਕ ਸਾਈਡ ਲੱਗੀ ਆ?
ਮੇਰੀ ਇਹਨਾਂ ਦੀ ਬੈਕ ਸਾਈਡ ਦੇ ਵਿੱਚ ਮਤਲਬ ਵੱਜੇ ਇਹ ਮੇਰੀ ਜੀ।
ਇਹ ਐਕਸੀਡੈਂਟ ਹੋਇਆ ਕਿੱਥੇ ਆ?
ਅਮੇਟੀਆਣੇ ਦੇ ਕੋਲ ਹੀ ਹੋਇਆ।
ਮੀਡੀਆ ਦੇ ਕੋਲ ਹੋਇਆ?
ਹਾਂਜੀ, ਬਹੁਤ ਦੂਰ।
ਖਾਟੀ ਹੋਇਆ?
ਪਤਾ ਹੀ ਨਹੀਂ ਕਿੱਦਾਂ ਵੀ ਵਿੱਚ ਕਿੱਦਾਂ।
ਕਿੱਥੇ ਐਕਸੀਡੈਂਟ ਹੋਇਆ ਹੈ?
ਇਹ ਖਾਟੀ ਹੋਇਆ।
ਖਾਟੀ ਮੋੜ ਤੇ ਹੋਇਆ ਨਾ?
ਹਾਂਜੀ। ਹਾਂਜੀ।
ਠੀਕ ਆ ਜੀ। ਹਾਂਜੀ ਭੈਣ ਜੀ, ਤੁਸੀਂ ਦੇਖਿਆ ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਹਾਂਜੀ।
ਹਾਂ, ਕਿਸ ਤਰ੍ਹਾਂ ਹੋਇਆ?
ਇਹ ਆ ਰਹੇ ਸੀਗੇ ਹੁਸ਼ਿਆਰਪੁਰ ਵੱਲੋਂ ਤੇ ਭਾਜੀ ਆ ਰਹੇ ਸੀ ਇੱਧਰੋਂ ਫਗਵਾੜੇ ਵੱਲੋਂ।
ਠੀਕ ਆ।
ਤੇ ਜਿੱਦਾਂ ਮਤਲਬ ਕਿ ਹੈਗੇ ਤਾਂ ਬਹੁਤ ਫਾਸਟ ਸੀਗੇ।
ਹੂੰ।
ਗੱਡੀ ਇਹਨਾਂ ਦੀ ਫਾਸਟ ਸੀਗੀ, ਉਧਰੋਂ ਆ ਰਹੀ ਸੀਗੀ ਗੱਡੀ, ਤੇ ਯਕਦਮ ਇਹ ਨਹੀਂ ਪਤਾ ਬੈਲੈਂਸ ਵਿਗੜ ਗਿਆ, ਕੀ ਹੋਇਆ ਆ।
ਹੂੰ।
ਇਹਨਾਂ ਦੀ ਗੱਡੀ ਜਦੋਂ ਪਲਟੀ ਆ, ਅਸੀਂ ਤਾਂ ਇਹੀ ਸੋਚਿਆ ਖਰੇ ਇਹ ਆ।
ਅੱਛਾ।
ਇਹਨਾਂ ਨੂੰ ਨਹੀਂ ਦੇਖਿਆ, ਇਹਨਾਂ ਨੂੰ ਅਸੀਂ ਬਾਅਦ ਚੋਂ ਦੇਖਿਆ, ਪਹਿਲਾਂ ਇਹਨਾਂ ਨੂੰ ਅਸੀਂ ਦੇਖਿਆ। ਉਹ ਤਾਂ ਜਦੋਂ ਇਹ ਇਦਾਂ ਲੰਮੇ ਪਏ ਹੋਏ ਸੀਗੇ ਨਾ ਮੁੱਦੇ, ਫਿਰ ਮੈਂ ਕਿਹਾ ਮੈਂ ਕਿਹਾ ਵੀ ਇੱਧਰ ਵੀ ਦੇਖੋ, ਇੱਕ ਬੰਦਾ ਇੱਧਰ ਵੀ ਪਿਆ ਆ। ਫਿਰ ਇਹਨਾਂ ਨੂੰ ਪਹਿਲਾਂ ਕੱਢਿਆ, ਫਿਰ ਇਹਨਾਂ ਨੂੰ ਮੁੰਡਿਆਂ ਨੇ ਚੱਕਿਆ, ਚੱਕ ਕੇ ਫਿਰ ਪਾਣੀ ਪੂਣੀ ਪਿਲਾਇਆ, ਸਿੱਧਾ ਕੀਤਾ, ਕਿਉਂਕਿ ਇਹਨਾਂ ਤੋਂ ਬੋਲ ਤਾਂ ਹੋ ਨਹੀਂ ਰਿਹਾ ਸੀਗਾ, ਕਿਉਂਕਿ ਬਲੱਡ ਬਹੁਤ ਜਾ ਰਿਹਾ ਸੀਗਾ ਮੂੰਹ ਤੋਂ, ਸਿਰ ਚੋਂ ਖੂਨ ਜ਼ਿਆਦਾ ਨਿਕਲ ਰਿਹਾ ਸੀਗਾ।
ਠੀਕ ਆ।
ਹਾਂਜੀ, ਫਿਰ ਇਹਨਾਂ ਨੂੰ ਚੱਕ ਕੇ ਸੜਕ ਤੇ ਲੈ ਕੇ ਆਏ।
ਠੀਕ ਆ।
ਹਾਂਜੀ।
ਠੀਕ ਆ ਜੀ। ਅਹ ਮਤਲਬ ਇਹ ਜਿਹੜਾ ਐਕਸੀਡੈਂਟ ਹੋਇਆ ਤੁਹਾਡੇ ਸਾਹਮਣੇ ਹੋਇਆ ਨਾ?
ਹਾਂਜੀ, ਸਾਡੇ ਸਾਹਮਣੇ ਹੋਇਆ ਐਕਸੀਡੈਂਟ।
ਚਲੋ, ਤੁਸੀਂ ਮਤਲਬ ਬਚਾਅ ਕੀਤਾ ਇਹਨਾਂ ਦਾ ਨਾ?
ਹਾਂਜੀ।
ਚਲੋ।
ਸਾਡੇ ਕੋਲੋਂ ਜੋ ਹੋ ਸਕਿਆ ਅਸੀਂ ਕਰਤਾ।
ਚਲੋ।
ਹਾਂਜੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ?
ਅਸੀਂ ਇੱਥੇ ਲੋਕਲ ਹੀ ਹਾਂ, ਫਗਵਾੜੇ।
ਠੀਕ ਆ ਜੀ, ਧੰਨਵਾਦ ਜੀ। ਹਾਂਜੀ, ਨਮਸਕਾਰ ਮੈਡਮ। ਅੱਜ ਜਿਹੜੇ ਤੁਹਾਡੇ ਕੋਲ ਐਕਸੀਡੈਂਟ ਆਇਆ ਤੇ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਸਾਡੇ ਤੋਂ ਢਾਈ ਵਜੇ ਦੇ ਕਰੀਬ ਅ, ਸ਼ਾਮ ਸਿੰਘ ਚਾਲੀ ਸਾਲ ਦੇ ਮੇਲ ਨੇ, ਐਕਸੀਡੈਂਟ ਹੋਇਆ ਉਹਨਾਂ ਦਾ ਪਿੰਡ ਖਾਟੀ ਦੇ ਕੋਲ ਤੇ ਸਿਰ 'ਚ ਸ- ਚੋਟ ਲੱਗੀ ਹੋਈ ਹੈ। ਉਹਨਾਂ ਨੂੰ ਸੀਟੀ ਸਕੈਨ ਲਈ ਭੇਜਿਆ ਹੋਇਆ ਹੈ, ਪਲੱਸ ਲੋਅਰ ਲਿੰਬ 'ਚ ਵੀਕਨੈਸ ਹੈ, ਉਹਨਾਂ ਲਈ ਆਰਥੋ ਕੰਸਲਟੇਸ਼ਨ ਕਰਵਾਈ ਗਈ ਹੈ, ਪਲੱਸ ਐਕਸਰੇ ਕਰਵਾਏ ਜਾਣਗੇ।
ਤਾਂ ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ?
ਸੱਟਾਂ ਅ, ਕਾਫੀ ਲੱਗੀਆਂ ਨੇ, ਲੋਅਰ ਲਿੰਬ ਦਾ ਜ਼ਿਆਦਾ ਲੱਗ ਰਿਹਾ, ਰੈਸਟ ਸਟੇਬਲ ਨੇ।
ਤੇ ਉਹਦਾ ਸਿਹਤ ਸਿਹਤ ਠੀਕ ਹੈ?
ਸੀਟੀ ਸਕੈਨ ਕਰਵਾਉਣਾ ਹੈ ਜੀ।
ਚਲੋ ਠੀਕ ਹੈ ਜੀ। ਕੀ ਨਾਂ ਜੀ ਤੁਹਾਡਾ?
ਡਾਕਟਰ ਮਨਪ੍ਰੀਤ।